ਤਰਨਤਾਰਨ ਜ਼ਿਲ੍ਹੇ ਦੇ ਪਿੰਡ ਦਾਸੂਵਾਲ ਦੇ ਵਿਖੇ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਮੁੱਠਭੇੜ ਹੋਈ ਹੈ, ਗੋਲੀਆਂ ਚੱਲੀਆਂ ਨੇ। ਹਾਂਜੀ, ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਦਾਸੋਵਾਲ ਦੇ ਵਿੱਚ ਗੋਲੀਆਂ ਚੱਲੀਆਂ ਨੇ। ਗੈਂਗਸਟਰਾਂ ਤੇ ਪੰਜਾਬ ਪੁਲਿਸ ਦੀ ਆਪਸ ਦੇ ਵਿੱਚ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਚਾਰ ਗੈਂਗਸਟਰ ਨੇ ਜੋ ਉਹ ਮੌਕੇ ਤੇ ਜ਼ਖਮੀ ਹੋ ਗਏ ਨੇ। ਇਹ ਗੈਂਗਸਟਰ ਇਸ ਤੋਂ ਪਹਿਲਾਂ ਭਿੱਖੀਵਿੰਡ ਦੇ ਵਿੱਚ ਜਾਂਦੇ ਨੇ, ਉੱਥੇ ਇੱਕ ਡਾਕਟਰ ਦੀ ਦੁਕਾਨ ਦੇ ਉੱਪਰ ਗੋਲੀਆਂ ਚਲਾਉਂਦੇ ਨੇ ਅਤੇ ਗੋਲੀਬਾਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਉੱਥੋਂ ਪੁਲਿਸ ਉਹਨਾਂ ਦਾ ਪਿੱਛਾ ਕਰ ਰਹੀ ਹੁੰਦੀ ਹੈ ਅਤੇ ਪੁਲਿਸ ਦੀ ਜਦੋਂ ਉਹ ਗੈਂਗਸਟਰ ਪਿੰਡ ਦਾਸੂਵਾਲ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਗੈਂਗਸਟਰਾਂ ਨੇ ਪੁਲਿਸ ਤੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ। ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੀ ਆਪਸ ਦੇ ਵਿੱਚ ਮੁੱਠਭੇੜ ਹੁੰਦੀ ਹੈ ਅਤੇ ਚਾਰ ਗੈਂਗਸਟਰ ਉੱਥੇ ਮੌਕੇ ਤੇ ਜ਼ਖਮੀ ਹੋ ਜਾਂਦੇ ਨੇ। ਨਾਲ ਨਾਲ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਵੀਡੀਓ ਵੇਖ ਸਕਦੇ ਹੋ ਅਤੇ ਇਸ ਮੌਕੇ ਐਸਐਸਪੀ ਰਵਜੋਤ ਕੌਰ ਗਰੇਵਾਲ ਦੀ ਭਾਰੀ ਪੁਲਿਸ ਫੌਜ ਦੇ ਨਾਲ ਪਹੁੰਚੇ ਅਤੇ ਜ਼ਖਮੀ ਗੈਂਗਸਟਰਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੁੱਠਭੇੜ ਸਥਾਨ ਦੀ ਤਲਾਸ਼ੀ ਦੌਰਾਨ ਪੁਲਿਸ ਨੇ 315 ਬੋਰ ਦੀ ਇੱਕ ਰਾਈਫਲ, 30 ਬੋਰ ਦੀ ਇੱਕ ਪਿਸਤੌਲ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ। ਗੈਂਗਸਟਰਾਂ ਦੀ ਪਛਾਣ ਰਣਦੀਪ ਸਿੰਘ, ਗੁਰਜੰਟ ਸਿੰਘ, ਜਗਸੀਰ ਸਿੰਘ ਅਤੇ ਮਲਕੀਤ ਸਿੰਘ ਵਜੋਂ ਹੋਈ ਹੈ। ਉਹਨਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਮੌਕੇ DSP Preet Inder Singh, sub division Bhikhiwind, DSP Sukhbir Singh, SHO police station Sadar Patti Vipan Kumar ਅਤੇ ਤਰਨਤਾਰਨ CIA staff incharge inspector Prabhjeet Singh ਵੀ ਉੱਥੇ ਮੌਜੂਦ ਸਨ। ਆਓ ਜਾਣਦੇ ਹਾਂ ਐਸਐਸਪੀ ਰਵਜੋਤ ਗਰੇਵਾਲ ਦਾ ਇਸ ਸਾਰੇ ਕੇਸ ਦੇ ਬਾਰੇ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਤਕਰੀਬਨ 9:30 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਭਿੱਖੀਵਿੰਡ ਵਿਖੇ, ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ, ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ ਚ ਪ੍ਰਭ ਦਾਸੂਵਾਲ ਵੱਲੋਂ ਉਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਹੋਈ ਸੀ, ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀਗੀ। ਉਸ ਤੋਂ ਬਾਅਦ 11:30 ਵਜੇ ਜਿਹੜਾ ਹੈਗਾ ਸੇਂਟ ਕਬੀਰ ਕਨਵੈਂਟ ਸਕੂਲ ਹੈ ਜਿਹੜਾ ਸਦਰ ਪੱਟੀ 'ਚ ਹੈ, ਇੱਥੇ ਇਹਦੇ ਗੇਟ ਦੇ ਸਾਹਮਣੇ ਫਾਇਰਿੰਗ ਕੀਤੀ ਗਈ। ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਝ-ਬੂਝ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਹਿਬ ਸਿੰਘ ਹੈ, ਜੋ ਕਿ ਪ੍ਰਭ ਦਾਸੂਵਾਲ ਦਾ ਬੜਾ ਕਲੋਜ਼ ਐਸੋਸੀਏਟ ਵੀ ਹੈ ਅਤੇ ਨਜ਼ਦੀਕੀ ਰਿਸ਼ਤੇਦਾਰ ਵੀ ਹੈ, ਉਹਦੇ ਘਰ ਨੂੰ ਘੇਰਾ ਪਾਇਆ। ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗਸ ਦਿੱਤੀਆਂ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ, ਕਿ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ, ਪਰ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਣੇ ਨੇ ਜੋ ਇਹਨਾਂ ਦੇ ਕਲੋਜ਼ ਐਸੋਸੀਏਟਸ ਨੇ, ਗੁਰਗੇ ਨੇ ਜੋ ਇਹਨਾਂ ਦੇ, ਉਹ ਇੰਜਰ ਹੋਏ ਅਤੇ ਦੋ ਬੰਦੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਏ। ਜ਼ਿਆਦਾ ਵੀ ਹੋ ਸਕਦੇ ਨੇ, ਇਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ।
ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ, ਗੁਰਜੰਟ ਸਿੰਘ, ਜਗਸੀਰ ਸਿੰਘ ਅਤੇ ਮਲਕੀਤ ਸਿੰਘ। ਮੌਕੇ ਤੋਂ ਤਿੰਨ ਨੇ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਝੋਨਾ ਖੜਾ ਜੀ, ਵੈਪਨਸ ਦੀ ਭਾਲ ਜਾਰੀ ਹੈ। ਹੋ ਸਕਦਾ ਹੈ, ਸਾਨੂੰ ਉਮੀਦ ਹੈ ਕਿ ਹੋਰ ਵੈਪਨਸ ਦੀ ਵੀ ਰਿਕਵਰੀ ਹੋਵੇ। ਤੇ ਇੱਕ ਪਿਸਟਲ 30 ਬੋਰ ਤੇ ਦੋ ਰਾਈਫਲਸ 12 ਬੋਰ ਐਂਡ 315 ਬੋਰ, ਇਹਨਾਂ ਦੀ ਮੌਕੇ ਤੋਂ ਇਹਨਾਂ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ। ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਕਾਨੂੰਨ ਮੁਤਾਬਿਕ FIR ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।